ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਕਪੂਰਥਲਾ ਸਾਰੇ ਹਸਪਤਾਲਾਂ ਦਾ ਜਾਇਜ਼ਾ ਲੈ ਰਿਹਾ ਜੀ। ਕਪੂਰਥਲਾ ਜ਼ਿਲ੍ਹਾ ਹਸਪਤਾਲ, ਫਿਰੋਜ਼ਪੁਰ, ਫਾਜ਼ਿਲਕਾ ਔਰ ਫਰੀਦਕੋਟ ਮੈਂ ਸਾਰੇ ਵਿਜ਼ਿਟ ਕਰ ਚੁੱਕਿਆ। ਇੱਥੇ ਸਾਡੇ ਕੋਲੇ ਔਰ ਮੈਡੀਕਲ ਕਾਲਜ ਫਰੀਦਕੋਟ ਸਾਡੇ ਕੋਲੇ ਮਤਲਬ ਜਿਹੜੇ ਹੈਗੇ ਆ ਉਹ ਬੈੱਡਸ, ਮੈਡੀਸਨਸ ਔਰ ਸਾਡਾ ਸਟਾਫ ਜਿਹੜਾ ਹੈਗਾ ਉਹ ਕਿਸੇ ਵੀ ਹਾਲਾਤ ਨਾਲ, ਕਿਸੇ ਵੀ ਇਵੈਂਚੁਅਲਿਟੀ ਨਾਲ ਡੀਲ ਕਰਨ ਲਈ ਪੂਰਾ ਤਿਆਰ ਹੈ। ਇਸ ਤੋਂ ਸਿਵਾਏ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ, ਉਹਦੇ ਵਿੱਚ ਮੈਂ ਸੁਲਤਾਨਪੁਰ ਲੋਧੀ 'ਚ ਜਿਹੜਾ ਬੌਪਰ ਏਰੀਆ ਹੈਗਾ, ਜਿੱਥੇ ਕਿ ਡੇਰੇ ਆ, ਲੋਕ ਡੇਰਿਆਂ ਦੇ ਵਿੱਚ ਫਸੇ ਹੋਏ ਸੀ, ਉੱਥੇ ਮੈਂ ਜਾ ਰਿਹਾ ਹੈਗਾ। ਤੇ ਇਸੇ ਤਰ੍ਹਾਂ ਜਿਹੜੇ ਤਰਨ ਤਾਰਨ ਹੈ ਤੇ ਫਿਰੋਜ਼ਪੁਰ ਹੈ, ਉਹਨਾਂ ਦੇ ਵਿੱਚ ਇਹ ਹੈ ਕਿ ਉੱਥੇ ਲੋਕ ਨਹੀਂ ਫਸੇ ਹੋਏ, ਲੇਕਿਨ ਫਸਲ ਦਾ ਨੁਕਸਾਨ ਜ਼ਰੂਰ ਹੋਇਆ, ਜਿਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਕਮੇਟੀ ਵੀ ਬਣਾਈ ਆ, ਖੁਦ ਵੀ ਜਾ ਕੇ ਆਏ ਆ, ਉਹਨਾਂ ਨੇ ਦਿਸ਼ਾ ਨਿਰਦੇਸ਼ ਵੀ ਦਿੱਤੇ ਆ। ਤੇ ਸਾਡੇ ਕੋਲੇ ਪੰਜਾਬ ਦੇ ਵਿੱਚ 323 ਜਿਹੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਟੀਮ ਆ, ਜਿਹੜੀ ਕਿ ਇੱਕ ਡਾਕਟਰ ਦੇ ਨਾਲ ਕੰਪਲੀਟ ਟੀਮ ਹੈ। ਉਹਦੇ ਵਿੱਚ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ 'ਚ ਹੁੰਦੀ ਆ। ਤੇ 450 ਦੇ ਕਰੀਬ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਰੈਪਿਡ ਰਿਸਪੌਂਸ ਟੀਮ ਆ, ਜਿਹੜੇ ਕਿ ਪੈਰਾਮੈਡਿਕਸ, ਉਹਨਾਂ ਕੋਲੇ ORS, ਆਮ ਡਾਇਰੀਏ ਦੀਆਂ, ਸਕਿਨ ਡਿਜ਼ੀਜ਼ਸ ਦੀਆਂ ਦਵਾਈਆਂ ਹੁੰਦੀਆਂ। ਟੀਮਾਂ ਜਿਹੜੀਆਂ ਹੈਗੀਆਂ ਫਰੰਟ ਲਾਈਨ ਟੀਮਾਂ ਹੈਗੀਆਂ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ 170 ਐਂਬੂਲੈਂਸ ਹੈ, ਉਹ ਜਿਹੜਾ ਲਾਸਟ ਸਪੌਟ ਹੈ ਜਿੱਥੇ ਤੱਕ ਪਾਣੀ ਜਾ ਸਕਦੀ ਹੈ ਐਂਬੂਲੈਂਸ, ਉੱਥੇ ਖੜੀ ਹੋਈ ਹੈ। ਉਸ ਤੋਂ ਪਿੱਛੇ ਜਿਹੜੇ ਸਕੂਲ ਆ, ਉਹਦੇ ਵਿੱਚ ਅਸੀਂ ਜਿਹੜੇ ਮੇਕ ਸ਼ਿਫਟ ਹਸਪੀਟਲ ਆ ਜਿਹੜੇ 24 ਘੰਟੇ ਚੱਲਦੇ ਆ, ਉਹ ਬਣਾਏ ਹੋਏ ਆ। ਬਹੁਤ ਅੱਛਾ ਪ੍ਰਬੰਧ ਸਾਡੇ ਜਿਹੜਾ ਫੀਲਡ ਸਟਾਫ ਹੈ, ਸਿਵਲ ਸਰਜਨਸ ਨੇ ਔਰ ਦੂਜਿਆਂ ਨੇ ਕੀਤਾ। ਤੇ ਇਹ ਸਾਰੇ ਜਣੇ ਅਸੀਂ ਕੁੱਲ ਮਿਲ ਕੇ ਜਿਹੜਾ ਲੋਕ ਜਿਹੜੇ ਹਾਲਾਤ ਇਸ ਵੇਲੇ ਕਾਬੂ 'ਚ ਹੈ, ਉਮੀਦ ਕਰਦੇ ਹਾਂ ਕਿ ਹੋਰ ਬਾਰਿਸ਼ ਨਹੀਂ ਹੋਏਗੀ ਔਰ ਇਹ ਪਾਣੀ ਜਾਂ ਘਟੇਗਾ ਜਾਂ ਸਟੇਬਲ ਰਹੇਗਾ। ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਕਿਸਮ ਦਾ ਕੋਈ ਕਿਸੇ ਨੂੰ ਕੋਈ ਬਿਮਾਰੀਆਂ ਤੋਂ ਵੀ ਜਿਹੜਾ ਹੈਗਾ ਉਹਦੀ ਅਸੀਂ ਇੱਕ ਸਟੈਪ ਅੱਗੇ ਜਾ ਕੇ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ, ਸੇਫ ਪਾਣੀ ਦੇ ਰਹੇ ਹਾਂ ਪੀਣ ਲਈ, ਲਾਰਵਾ ਜਿਹੜਾ ਡੈਂਗੀ ਦਾ ਹੈਗਾ ਉਹਨੂੰ ਟਰੇਸ ਕਰ ਰਹੇ ਹਾਂ ਤਾਂ ਕਿ ਡੈਂਗੀ ਦੇ ਬੁਖਾਰ ਦੇ ਕੇਸਸ ਨਾ ਹੋਣ। ਤੋਂ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ ਜੀ। ਸਾਰੀ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈ।